ਪਿਆਰੇ ਬੱਚੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਨਵੋਦਿਆ ਦਾਖਲਾ ਪ੍ਰੀਖਿਆ ਤਿਆਰੀ ਅਧੀਨ ਆਪਾਂ 18 ਜਨਵਰੀ 2025 ਨੂੰ ਜਿਹੜਾ ਪੇਪਰ ਹੋਇਆ ਸੀ, ਉਹਦੇ ਬੇਟਾ 21 ਨੰਬਰ ਸਵਾਲ ਦੇ ਉੱਤੇ ਆ ਗਏ ਬੇਟਾ। 21 ਤੋਂ 24 ਤੱਕ ਬੇਟਾ ਆਇਤ, ਵਰਗ, ਚੱਕਰ ਦੇ ਕੱਟ ਪੀਸ ਬਣਾਏ ਹੁੰਦੇ ਆ। ਇੱਕ ਪੀਸ ਇੱਕ ਪਾਸੇ ਹੁੰਦਾ, ਦੂਜੇ ਪੀਸਾਂ 'ਚੋਂ ਅਸੀਂ ਦੱਸਣਾ ਹੁੰਦਾ ਕਿਹੜਾ ਪੀਸ ਜੋੜ ਕੇ ਪ੍ਰੋਪਰ ਜਿਹੜਾ ਚਿੱਤਰ ਪੂਰਾ ਹੋ ਸਕਦਾ ਹੈ। ਠੀਕ ਹੈ ਬੇਟਾ? ਤਾਂ ਜਦੋਂ ਬੇਟਾ ਅਸੀਂ ਧਿਆਨ ਦੇ ਨਾਲ ਦੇਖਦੇ ਹਾਂ, ਤਾਂ ਬੇਟਾ ਇਹਨੂੰ ਇੱਥੋਂ ਕਿਹੜਾ ਕੱਟ ਪੀਸ ਹੈ ਜਿਹੜਾ ਇੱਥੇ ਫਿਕਸ ਹੁੰਦਾ ਤੇ ਪੂਰਾ ਪੂਰਾ ਫਿੱਟ ਹੋ ਜਾਂਦਾ। ਜਦੋਂ ਇੱਥੋਂ ਇਹਨੂੰ ਅਸੀਂ ਲਕੀਰ ਮਾਰ ਕੇ ਨਾਲ ਜੋੜ ਦਿੰਨੇ ਆ, ਤਾਂ ਫਿਰ ਸਾਨੂੰ ਆਹ ਆਕ੍ਰਿਤੀ ਅਸੀਂ ਲੱਭ ਲੈਣੀ ਹੁੰਦੀ ਹੈ। ਤਾਂ ਬੇਟਾ D1 ਹੈ, ਤੁਹਾਨੂੰ ਪਤਾ ਆਹ ਦੋ ਕੱਟ ਪੀਸ ਹੈ, ਆਹ ਕਾਰਨਰ ਇੱਥੇ, ਆਹ ਕਾਰਨਰ ਇੱਥੇ ਆ ਕੇ ਤੇ ਇਹਨੂੰ ਵਰਗ ਨੂੰ ਪੂਰਾ ਕਰ ਦਿੰਦਾ ਆ। ਇਸ ਕਰਕੇ D1 ਸਾਡਾ ਰਾਈਟ ਆਨਸਰ, ਹੋਰ ਕੋਈ ਵੀ ਆਪਸ਼ਨ ਬਣਦੀ ਨਹੀਂ ਪਈ। D1 ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਉਦੋਂ ਬਾਅਦ ਆ ਗਿਆ ਬੇਟਾ ਸਵਾਲ ਨੰਬਰ 22। ਸਵਾਲ ਨੰਬਰ 22 ਦੇ ਵਿੱਚ ਵੀ ਦੇਖੋ ਬੇਟਾ, ਆਹ ਚੱਕਰਾਕਾਰ ਚੀਜ਼ ਹੈ, ਆਹ ਇੱਧਰਲਾ ਕਿਹੜਾ ਕੱਟ ਪੀਸ ਇੱਥੇ ਆ ਕੇ ਲੱਗੂਗਾ ਵੀ ਇਹ ਚੱਕਰ ਪੂਰਾ ਹੋ ਜਾਵੇ। ਤਾਂ ਇਹਨੂੰ ਬੇਟਾ ਜੇ ਨਾ ਸਮਝ ਲੱਗੇ ਤਾਂ ਇੱਥੋਂ ਪੈਨਸਲ ਦੇ ਨਾਲ ਚੱਕਰ ਪੂਰਾ ਕਰ ਲਓ। ਫਿਰ ਇੱਧਰੋਂ ਆਕ੍ਰਿਤੀਆਂ ਚੋਂ ਜਦੋਂ ਅਸੀਂ ਪਛਾਣਾਂਗੇ ਤਾਂ ਆਹ ਆਕ੍ਰਿਤੀ ਹੈ ਜਿਹੜੀ, ਆਹ ਉਭਾਰ ਆ ਅੰਦਰ ਨੂੰ ਆ, ਆਹ ਦੇਖੋ ਉਭਾਰ ਇੱਥੇ ਫਿੱਟ ਹੋ ਜੂ, ਤਾਂ ਇਨਰ ਚੀਜ਼ ਆ ਇੱਧਰਲੇ ਉਭਾਰ 'ਚ ਫਿੱਟ ਹੋ ਜੂਗੀ। ਤਾਂ C1 ਸਾਡਾ ਰਾਈਟ ਆਨਸਰ ਬਣਦਾ ਪਿਆ। C1 ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਉਦੋਂ ਬਾਅਦ ਦੇ ਵਿੱਚ ਬੇਟਾ ਆ ਗਿਆ ਸਵਾਲ ਨੰਬਰ 23। ਤਾਂ ਸਵਾਲ ਨੰਬਰ 23 ਦੇ ਵਿੱਚ ਵੀ ਬੇਟਾ ਧਿਆਨ ਦੇ ਨਾਲ ਦੇਖੋ ਵੀ ਕਿਹੜੀ ਆਕ੍ਰਿਤੀ ਹੈ ਜਿਹੜੀ ਇੱਥੇ ਪੂਰੀ ਪੂਰੀ ਫਿੱਟ ਹੋਊ। ਹੋਰ ਕੋਈ ਵੀ ਆਕ੍ਰਿਤੀ ਬੇਟਾ ਪ੍ਰੋਪਰ ਨਹੀਂ ਬਣਦੀ, ਸਿਰਫ ਅਤੇ ਸਿਰਫ ਇਹ ਆਕ੍ਰਿਤੀ ਜਦੋਂ ਇੱਥੇ ਲਾਵਾਂਗੇ ਤਾਂ ਪੂਰੀ ਪੂਰੀ ਇਹਦੇ ਵਿੱਚ ਫਿਕਸ ਹੋਊਗੀ ਤੇ ਇਹਨੂੰ ਇੱਕ ਵਰਗਾਕਾਰ ਸ਼ੇਪ ਕੰਪਲੀਟ ਕਰ ਦਊਗੀ। ਠੀਕ ਹੈ? ਇਸ ਕਰਕੇ A1 ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਉਦੋਂ ਬਾਅਦ ਚ ਆ ਗਿਆ ਬੇਟਾ ਇਹਦਾ ਸਵਾਲ ਨੰਬਰ 24। ਤਾਂ ਬੇਟਾ ਆਹ ਦੇਖੋ, ਇੱਥੇ ਕਿਹੜੀ ਚੀਜ਼ ਹੈ ਜਿਹੜੀ ਇੱਥੇ ਅਸੀਂ ਲਾਵਾਂਗੇ ਤਾਂ ਇਹ ਟ੍ਰਾਇੰਗਲ ਕੰਪਲੀਟ ਕਰ ਦੂਗੀ। ਜਦੋਂ ਇਹਦੀਆਂ ਨੌਬਾਂ ਵਗੈਰਾ ਨੂੰ ਧਿਆਨ ਦੇ ਨਾਲ ਦੇਖਦੇ ਹਾਂ ਤੇ ਕੇਵਲ ਅਤੇ ਕੇਵਲ C ਆਕ੍ਰਿਤੀ ਹੈ ਜਿਹੜੀ ਬੇਟਾ ਇੱਥੇ ਪੂਰੀ ਪੂਰੀ ਫਿੱਟ ਹੁੰਦੀ ਵੀ, ਜਿਹੜੀ ਇਹਨੂੰ ਟ੍ਰਾਇੰਗੂਲਰ ਸ਼ੇਪ ਦੇ ਦੂਗੀ। ਤਾਂ ਇਸ ਕਰਕੇ C1 ਆਕ੍ਰਿਤੀ ਨੂੰ ਅਸੀਂ ਐਜ਼ ਏ ਰਾਈਟ ਆਨਸਰ ਟਿਕ ਕਰ ਦਵਾਂਗੇ। ਸੋ ਬੇਟਾ ਇਹ ਸੀਗਾ ਇਹਦਾ ਸਵਾਲ ਨੰਬਰ 24। ਅਗਲੇ ਸਵਾਲ ਆਪਾਂ ਅਗਲੀ ਵੀਡੀਓ ਵਿੱਚ ਸਾਂਝੇ ਕਰਦੇ ਹਾਂ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।